Good morning, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣੇ ਹੈਪੀ ਐਂਡ ਬਲੈਸ ਹੋਣੇ ਆ। ਆਹ ਨਵਾਂ ਸਾਲ ਜਿਹੜਾ ਆਇਆ ਹੈਗਾ, ਨਿਊ ਇਅਰ, ਉਹ ਤੁਹਾਡੇ ਲਈ ਬਲੈਸਿੰਗ ਭਰਿਆ ਹੋਵੇ, ਹਨਾ। ਤੇ ਤੁਸੀਂ ਵਧੀਆ ਇੰਜੋਏ ਕੀਤਾ ਹੋਣਾ ਆ, ਮੈਂ ਬਲੀਵ ਕਰਦੀ ਆ, ਹਨਾ, ਆਪਣੀਆਂ ਆਪਣੀਆਂ ਫੈਮਲੀਆਂ ਦੇ ਵਿੱਚ। ਤੇ ਬਸ ਇੱਧਰ ਵੀ ਬਹੁਤ ਲੋਕਾਂ ਨੇ, ਗੋਰਿਆਂ ਨੇ ਬਹੁਤ ਇੰਜੋਏ ਕੀਤਾ। ਤੁਹਾਨੂੰ ਪਤਾ ਹੀ ਹੈ ਲੋਕੀ, ਹਨਾ, ਮਤਲਬ ਇੰਜੋਏ ਕਰਦੇ ਰਹਿੰਦੇ ਆ। ਤੇ ਅਸੀਂ ਵੀ ਮਾੜਾ ਮੋਟਾ ਇੰਜੋਏ ਕਰ ਲਿਆ ਤੇ ਫਿਰ ਆਪਣੇ ਆਪਣੇ ਕੰਮਾਂ ਤੇ ਆ ਗਏ। ਤੇ ਹੁਣ ਬਸ ਜੋਬ ਸਟਾਰਟ ਕੀਤੀ ਆ, ਠੀਕ ਹੈ। ਤੇ ਤੁਹਾਨੂੰ ਪਤਾ ਹੀ ਆ, ਬਸ ਇਹਦੇ ਤਾਂ ਕੰਮਾਂ ਕਾਰਾਂ ਦਾ ਹੀ ਹੁੰਦਾ ਆ, ਹਨਾ। ਜ਼ਿਆਦਾ ਤਾਂ ਬਸ ਇੱਕ ਦੋ ਛੁੱਟੀਆਂ ਹੁੰਦੀਆਂ, ਉਹ ਵੀ ਬਸ, ਹਨਾ, ਪਤਾ ਵੀ ਨਹੀਂ ਲੱਗਦਾ ਕਿਹੜੇ ਵੇਲੇ ਲੰਘ ਜਾਂਦੀਆਂ ਆ। ਤੁਹਾਡੇ ਸਾਹਮਣੇ ਹੀ ਆ ਨਾ, ਬਸ ਹਾਊਸ ਕੀਪਰ ਦਾ ਤਾਂ ਇਹੀ ਹਾਲ ਹੁੰਦਾ, ਹਨਾ। ਬਸ ਚੱਲ ਗਏ, morning ਟਾਈਮ ਆ ਗਏ, ਚੱਲ ਗਏ, ਆ ਗਏ, ਬਸ ਘਰ ਆਹੀ ਹੁੰਦਾ ਆ, ਹਨਾ। ਮੇਰਾ ਤਾਂ ਬਸ ਆਹੀ ਹੁੰਦਾ ਆ। ਤੇ 2 ਦਿਨ ਮੇਰਾ ਵੀ ਟਾਈਮ ਨਹੀਂ ਲੱਗਿਆ ਕਿਉਂਕਿ ਮੈਂ ਬਹੁਤ ਜ਼ਿਆਦਾ ਬਿਜ਼ੀ ਰਹੀ ਹਾਂ ਚਰਚ ਵਿੱਚ। ਉੱਥੇ ਮਤਲਬ ਸੈਲੀਬ੍ਰੇਟ ਕਰਦੇ ਰਹੇ, ਪ੍ਰੇਅਰ ਪ੍ਰਾਰਥਨਾ ਕਰਦੇ ਰਹੇ, ਫਿਰ ਮੈਂ ਉੱਥੇ ਹੀ 2 ਦਿਨ ਰਹੀ ਹਾਂ, ਠੀਕ ਹੈ। ਬਹੁਤ ਸਾਰੇ ਮੇਰੇ ਫਰੈਂਡ ਸੀਗੇ, ਬਹੁਤ ਸਾਰੇ ਨੇਪਾਲੀ ਫਰੈਂਡ ਸੀਗੇ, ਬਹੁਤ ਸਾਰੇ ਇੰਡੀਅਨ ਸੀਗੇ, ਤਾਂ ਕਰਕੇ ਮੈਨੂੰ ਵੀ ਉੱਥੇ ਵਧੀਆ ਲੱਗਿਆ, ਹਨਾ। ਵੈਸੇ ਮੈਂ ਛੋਟੇ ਛੋਟੇ ਕਲਿੱਪ ਤਾਂ ਸੈਂਡ ਕੀਤੇ ਸੀ ਵੀ, ਮਤਲਬ YouTube ਤੇ ਸੈਂਡ ਕੀਤੇ ਸੀਗੇ, ਤਾਂ ਕਰਕੇ। ਬਾਕੀ ਤੁਹਾਨੂੰ ਪਤਾ ਹੈ ਮੈਨੂੰ ਇੰਨਾ ਸ਼ੌਂਕ ਸ਼ੌਂਕ ਤਾਂ ਹੈ ਨਹੀਂਗਾ। ਵੈਸੇ ਹੀ ਮੈਂ ਤਾਂ, ਹਨਾ, ਵੀਡੀਓ ਬਣਾ ਲੈਂਦੀ ਹਾਂ, ਮੈਂ ਤਾਂ ਜ਼ਿਆਦਾ ਫੋਨ ਨਹੀਂ ਚੱਕਿਆ ਜਾਂਦਾ, ਮਤਲਬ ਸਾਰੀ ਚੀਜ਼ ਨਹੀਂ ਮਤਲਬ ਉਹ ਕੈਮਰੇ 'ਚ ਕਲਿੱਕ ਕਰਦੀ ਮੈਂ, ਮਤਲਬ ਜ਼ਿਆਦਾ ਭੁੱਲ ਜਾਂਦਾ। ਮੈਂ ਕਿਆ ਦੱਸਾਂ, ਮੈਂ ਜਦ ਵੀ ਜਾਣਾ ਹੁੰਦਾ ਕਿਸੇ ਪਾਸੇ, ਮੈਂ ਤੁਹਾਨੂੰ ਦੱਸਿਆ, ਮੈਨੂੰ ਜ਼ਿਆਦਾ ਭੁੱਲ ਜਾਂਦਾ, ਪਤਾ ਨਹੀਂ ਕਿਉਂ, ਕਿਉਂਕਿ ਮੈਨੂੰ ਇੰਨੀ ਹਜੇ ਆਦਤ ਨਹੀਂ ਹੈਗੀ। ਚਲੋ ਹੌਲੀ ਹੌਲੀ ਹੋ ਜਾਣੀ ਆ। ਬਸ ਇੱਦਾਂ ਦੀਆਂ ਗੱਲਾਂ ਬਾਤਾਂ, ਬਸ ਕੰਮ ਖਤਮ ਹੋ ਗਿਆ, ਠੀਕ ਹੈ। ਤੇ ਆਹ ਖਾਣਾ ਬਣਾਉਣਾ ਸੀਗਾ, ਉਹ ਸਾਰੇ ਮੈਮ ਕਹਿੰਦੇ ਆ ਕਿ ਮੈਂ ਆਪੇ ਬਣਾ ਲੂੰਗੀ, ਹਨਾ, ਤਾਂ ਕਰਕੇ ਮੈਂ ਖਾਣਾ ਨਹੀਂ ਬਣਾਉਣਾ। ਬਸ ਵਾਸ਼ਿੰਗ ਮਸ਼ੀਨ ਵੀ ਅੱਜ ਦਾ ਕਾਫੀ ਮੈਂ ਕਰ ਦਿੱਤਾ, ਕੰਮ ਪੂਰਾ ਹੀ ਕਰ ਹੋ ਗਿਆ, ਬਸ ਥੋੜ੍ਹਾ ਸਿਟਿੰਗ ਰੂਮ ਰਹਿ ਗਿਆ ਤੇ 2 ਵੱਜ ਗਏ ਆ। ਤੇ ਮੈਂ ਅੱਜ ਪੂਰੇ ਮਤਲਬ 11:30 ਵਜੇ ਆ ਗਈ ਸੀ, 12 ਵਜੇ ਆਉਣਾ ਹੁੰਦਾ ਪਰ ਲੱਗਿਆ 11:30 ਵਜੇ ਆ ਗਈ ਸੀ। ਮੈਨੂੰ ਇਹ ਲੱਗਿਆ ਪਤਾ ਨਹੀਂ ਕਿੰਨੇ ਕੁ, ਹਨਾ, ਕੱਪੜਿਆਂ ਦੇ ਢੇਰ ਲੱਗੇ ਹੋਣੇ ਆ, ਤਾਂ ਕਰਕੇ ਫਿਰ ਮੈਂ ਜਲਦੀ ਆ ਗਈ ਸੀ, 11:30 ਵਜੇ ਆ ਗਈ ਸੀ, ਹੈ ਨਾ। ਕਿਉਂਕਿ ਅਸੀਂ ਲੋਕ, ਮੈਂ ਤੁਹਾਨੂੰ ਪਹਿਲੇ ਦੱਸਦੀ, ਕਿਉਂਕਿ ਅਸੀਂ ਏਸ਼ੀਅਨ ਲੋਕ ਹੈਗੇ ਆ, ਸਾਨੂੰ ਨਾ ਮਤਲਬ ਉਹ ਦਇਆ ਜਿਹੀ ਲੋਕਾਂ ਪਰ ਛੇਤੀ ਆ ਜਾਂਦੀ ਹੈ ਨਾ, ਤਾਂ ਕਰਕੇ ਮੈਨੂੰ ਬਹੁਤ ਛੇਤੀ ਦਇਆ ਆਉਂਦੀ ਹੈ ਇਹਨਾਂ ਲੋਕਾਂ 'ਤੇ ਵੀ ਚੱਲ ਕੋਈ ਨਹੀਂ, ਅਗਲੇ ਦੇ ਘਰ ਘਰੇ ਲੱਗੇ ਹੋਣੇ, ਫੈਸਟੀਵਲ ਸੀਗਾ, ਸੈਲੀਬ੍ਰੇਟ ਕੀਤਾ ਹੋਣਾ ਹੈ ਨਾ, ਸਾਰੇ ਭਾਂਡੇ ਖਿਲਰੇ ਹੋਏ ਹੋਣੇ ਇੱਧਰ ਉੱਧਰ, ਹੈ ਨਾ। ਤੁਹਾਨੂੰ ਪਤਾ ਹੀ ਆ ਗੋਰਿਆਂ ਦੇ ਤਾਂ ਗੋਰੇ ਹੀ, ਤੁਹਾਡੇ ਤਾਂ ਪਤਾ ਹੀ ਹੈ ਕਿੱਦਾਂ ਦੇ ਹੁੰਦੇ ਆ ਨਾ। ਤਾਂ ਕਰਕੇ ਚਲੋ ਠੀਕ ਹੈ, ਬਸ ਮੇਰੇ ਕੋਲ ਤਾਂ ਇੱਦਾਂ ਦੀਆਂ ਗੱਲਾਂ ਬਾਤਾਂ, ਠੀਕ ਹੈ। ਅੱਜ ਕੁਕਿੰਗ ਨਹੀਂ ਕਰਨੀ ਹੈਗੀ ਤੇ ਸ਼ਾਮ ਨੂੰ ਆਪਣੇ ਘਰ ਚੱਲ ਜਾਣਾ, ਠੀਕ ਹੈ। ਮੈਂ ਦੇਖਦੀ ਹਾਂ, ਮੈਂ ਸੁਪਰ ਮਾਰਕੀਟ ਜਾਊਂਗੀ, ਮੇਰਾ ਸੰਤਰੇ ਖਾਣ ਨੂੰ ਦਿਲ ਬਹੁਤ ਕਰਦਾ, ਲੇਕਿਨ ਇੱਥੇ ਸੰਤਰੇ ਪਏ ਆ, ਖੱਟੇ ਜਿਹੇ ਆ, ਤੇ ਮੈਂ ਸੁਪਰ ਮਾਰਕੀਟ 'ਚ ਸ਼ਾਮ ਨੂੰ ਜਾ ਕੇ ਬਸ ਸੰਤਰੇ ਲੈ ਕੇ ਆਊਂਗੀ। ਤੇ ਮੇਰੇ ਬਹੁਤ ਸਾਰੇ ਗਿਫਟ ਵੀ ਬਣੇ ਆ ਕ੍ਰਿਸਮਸ ਦੇ, ਤੇ ਕਈਆਂ ਨੇ ਮੈਨੂੰ ਮਨੀ ਵੀ ਦਿੱਤੀ ਆ ਮੈਮ ਨੇ। ਆਪਣਾ ਕੋਟਾ ਪੂਰਾ ਹੋ ਗਿਆ, ਚਲੋ ਕੋਈ ਨਹੀਂ, ਹੈ ਨਾ, ਇਹਨਾਂ ਦਾ ਤਿਉਹਾਰ ਹੈਗਾ ਤੇ ਦਿੰਦੇ ਆ, ਦਾਨ ਕਰਦੇ ਆ ਨਾ, ਸਾਡੇ ਵਰਗਿਆਂ ਨੂੰ ਦਾਨ ਕਰਨਾ ਇਹਨਾਂ ਨੇ, ਹਨਾ, ਤੇ ਫਿਰ ਕੀ ਕਰ ਸਕਦੇ ਆ, ਹਨਾ, ਕਿ ਮਨਾ ਥੋੜ੍ਹੀ ਨਾ ਕਰ ਸਕਦੇ ਆ, ਜਦ ਇਹ ਦਿੰਦੇ ਆ ਗਿਫਟ ਵਗੈਰਾ, ਹਨਾ, ਕੇਕ ਵਗੈਰਾ, ਸਵੀਟਸ ਵਗੈਰਾ ਬਹੁਤ ਖਾਧੀਆਂ, ਠੀਕ ਹੈ। ਤੁਸੀਂ ਬਲੀਵ ਕਰ ਸਕਦੇ ਹੋ, ਮੈਂ 10 ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ ਹੈਗੀ, ਠੀਕ ਹੈ। ਬਸ ਸਵੀਟਸ ਖਾਈ ਜਾਂਦੀ ਆ, ਬਸ ਉਹ ਤੋਂ ਪੀਥੇ ਲੈ ਲਏ ਸੀ, ਉਹੀ ਖਾਈ ਜਾਂਦੀ। ਮੇਰੇ ਕੋਲ ਛੁੱਟੀਆਂ ਵੀ ਸੀ, ਮੇਰਾ ਰੋਟੀ ਬਣਾਉਣ ਨੂੰ ਵੀ ਟਾਈਮ ਨਹੀਂ ਲੱਗਿਆ, ਕਿਉਂਕਿ ਮੈਂ ਇਕੱਲੀ ਸੀ, ਮੈਂ ਇੰਨੀ ਬਿਜ਼ੀ ਸੀਗੀ, ਠੀਕ ਹੈ, ਉਹ ਵੀ ਉੱਥੇ ਚਰਚ ਵਿੱਚ। ਇਹ ਦੇਖ ਲਓ ਤੁਸੀਂ, ਮੈਂ ਆਪਣੇ ਲਈ ਰੋਟੀ ਨਹੀਂ ਬਣਾ ਸਕੀ। ਚਲੋ ਬਸ ਇੱਦਾਂ ਦੀਆਂ ਗੱਲਾਂ ਬਾਤਾਂ ਮੇਰੇ ਕੋਲ, ਠੀਕ ਹੈ ਲੋਕੋ ਜੀ। ਚਲੋ ਠੀਕ ਹੈ ਲੋਕੋ ਜੀ, ਬਾਏ ਬਾਏ।